ਕਹਿੰਦੇ ਨੇ ਤੁਹਾਡਾ ਸਮਾਂ ਚੰਗਾ ਹੋਵੇ ਜਾਂ ਮਾੜਾ, ਜੇਕਰ ਤੁਸੀਂ ਕੜੀ ਮਿਹਨਤ ਕਰਦੇ ਜਾਓਗੇ ਤਾਂ ਦੁਨੀਆ ਦਾ ਹਰ ਮੁਕਾਮ ਤੁਸੀਂ ਹਾਸਲ ਕਰ ਸਕਦੇ ਹੋ, ਸਫਲਤਾ ਤੁਹਾਡੇ ਪੈਰ ਚੁੰਮੇਗੀ। ਜਿਵੇਂ ਵੀ ਕਿਹਾ ਜਾਂਦਾ ਹੈ ਕਿ ਰੱਬ ਵੀ ਉਸ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦਾ ਹੈ। ਅਜਿਹਾ ਹੀ ਕੁਝ ਕਰ ਵਿਖਾਇਆ ਇੱਕ ਸਿੱਖ ਕਾਰੋਬਾਰੀ ਰੁਬੇਨ ਸਿੰਘ ਨੇ। ਦਰਅਸਲ ਰੁਬੇਨ ਸਿੰਘ ਨੇ 50 ਕਰੋੜ ਰੁਪਏ ਖਰਚ ਕਰਕੇ 6 ਹੋਰ Rolls Royce ਕਾਰਾਂ ਖਰੀਦੀਆਂ ਨੇ। ਹੁਣ ਉਹਨਾਂ ਦੇ ਕੋਲ 20 Rolls Royce ਕਾਰਾਂ ਹੋ ਚੁੱਕੀਆਂ ਨੇ। ਤੁਸੀਂ ਜ਼ਰੂਰ ਸੋਚ ਰਹੇ ਹੋਵੋਗੇ ਕਿ ਵੱਖ-ਵੱਖ ਰੰਗ ਦੀਆਂ Rolls Royce ਕਾਰਾਂ ਰੁਬੇਨ ਨੇ ਖਰੀਦੀਆਂ ਹੀ ਕਿਉਂ? ਇੰਨੀਆਂ ਸਾਰੀਆਂ Rolls Royce ਕਾਰਾਂ ਖਰੀਦਣ ਦੇ ਪਿੱਛੇ ਇੱਕ ਬਹੁਤ ਹੀ ਦਿਲਚਸਪ ਕਹਾਣੀ ਹੈ। ਦਰਅਸਲ ਇਹ ਸਾਰੀਆਂ ਕਾਰਾਂ ਰੁਬੇਨ ਸਿੰਘ ਨੇ ਸ਼ੌਕ ਲਈ ਨਹੀਂ, ਬਲਕਿ ਇੱਕ ਬ੍ਰਿਟਿਸ਼ ਨੂੰ ਸਬਕ ਸਿਖਾਉਣ ਲਈ ਖਰੀਦੀਆਂ ਨੇ। ਦੱਸ ਦਈਏ ਕਿ 90 ਦੇ ਦਹਾਕੇ ਵਿੱਚ ਰੁਬੇਨ ਸਿੰਘ ਦਾ ENGLAND ਵਿੱਚ ਕੱਪੜਿਆਂ ਦਾ ਵੱਡਾ ਕਾਰੋਬਾਰ ਸੀ, ਜਿਸ ਨੂੰ ਉਸਨੇ ਕੇਵਲ 17 ਸਾਲ ਦੀ ਉਮਰ ਵਿੱਚ ਸ਼ੁਰੂ ਕੀਤਾ ਸੀ। ਉਸ ਦੌਰ ਵਿੱਚ ਉਹਨਾਂ ਦਾ ਬ੍ਰਾਂਡ ਬ੍ਰਿਟੇਨ ਵਿੱਚ ਸਭ ਤੋਂ ਮਸ਼ਹੂਰ ਬ੍ਰਾਂਡਸ ਵਿੱਚੋਂ ਇੱਕ ਸੀ ਅਤੇ ਸਭ ਕੁਝ ਠੀਕ ਚੱਲ ਰਿਹਾ ਸੀ ਕਿ 2007 ਵਿੱਚ ਉਹਨਾਂ ਨੂੰ ਵੱਡਾ ਘਾਟਾ ਹੋਇਆ, ਜਿਸ ਕਾਰਨ ਉਹਨਾਂ ਨੂੰ ਆਪਣਾ ਕੱਪੜੇ ਦਾ ਕਾਰੋਬਾਰ ਨਾ ਚਾਹੁੰਦੇ ਹੋਏ ਵੀ ਬੰਦ ਕਰਨਾ ਪਿਆ। ਇਸੇ ਦੌਰ ਵਿੱਚ ਉਹਨਾਂ ਨੇ ਇੱਕ ਬ੍ਰਿਟਿਸ਼ ਕਾਰੋਬਾਰੀ ਨੂੰ ਉਹਨਾਂ ਨੂੰ ਕੰਮ ਸਿਖਾਉਣ ਦੀ ਗੱਲ ਕਹੀ, ਪਰ ਬ੍ਰਿਟਿਸ਼ ਕਾਰੋਬਾਰੀ ਨੇ ਉਹਨਾਂ ਦੀ ਪੱਗ ਦਾ ਮਜ਼ਾਕ ਉਡਾਇਆ ਅਤੇ ਕਿਹਾ ਕਿ ਤੂੰ ਸਿਰਫ ਰੰਗ ਬਿਰੰਗੀਆਂ ਪਗੜੀਆਂ ਬੰਨ੍ਹ ਸਕਦਾ ਹੈ, ਹੋਰ ਕੁਝ ਨਹੀਂ ਕਰ ਸਕਦਾ। ਬ੍ਰਿਟਿਸ਼ ਕਾਰੋਬਾਰੀ ਦੀ ਇਹ ਗੱਲ ਰੁਬੇਨ ਦੇ ਦਿਲ ਵਿੱਚ ਘਰ ਕਰ ਗਈ ਅਤੇ ਉਹਨਾਂ ਨੇ ਆਪਣੇ ਕਾਰੋਬਾਰ ਨੂੰ ਫਿਰ ਤੋਂ ਖੜ੍ਹਾ ਕਰਨ ਦੀ ਠਾਣੀ। ਇਹੀ ਨਹੀਂ, ਉਹਨਾਂ ਨੇ ਬ੍ਰਿਟਿਸ਼ ਕਾਰੋਬਾਰੀ ਨੂੰ ਇਹ ਵੀ ਚੈਲੰਜ ਕੀਤਾ ਕਿ ਮੈਂ ਜਿੰਨੇ ਰੰਗ ਦੀਆਂ ਪਗੜੀਆਂ ਪਹਿਨਦਾ ਹਾਂ, ਓਨੇ ਰੰਗ ਦੀ Rolls Royce ਕਾਰ ਵੀ ਖਰੀਦਾਂਗਾ। ਫੇਰ ਕੀ ਸੀ, ਰੁਬੇਨ ਸਿੰਘ ਨੇ ਜੋ ਕਿਹਾ ਉਹੀ ਕਰ ਦਿਖਾਇਆ। ਦੱਸ ਦਈਏ ਕਿ ਅੰਗਰੇਜ਼ Rolls Royce ਨੂੰ ਰਾਜਸ਼ਾਹੀ ਸਵਾਰੀ ਮੰਨਦੇ ਨੇ ਅਤੇ ਰੁਬੇਨ ਸਿੰਘ ਨੇ ਇਹਨਾਂ ਕਾਰਾਂ ਨੂੰ ਖਰੀਦ ਕੇ ਦੱਸ ਦਿੱਤਾ ਹੈ ਕਿ ਦਸਤਾਰਧਾਰੀ ਕਿਸੇ ਤੋਂ ਵੀ ਘੱਟ ਨਹੀਂ ਹਨ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।